ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦਾ ਵਿਗੁਲ ਵਜਾ ਦਿੱਤਾ ਹੈ। ਜੀ ਹਾਂ, ਪਾਰਟੀ ਨੇ ਤਿੰਨ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਲੋਕ ਸਭਾ ਚੋਣਾਂ ਦੇ ਲਈ ਆਪ ਨੇ ਤਿੰਨ ਉਮੀਦਵਾਰ ਹੈ ਜਿਹੜੇ ਹੁਣ ਐਲਾਨ ਦਿੱਤੇ ਨੇ। ਦੱਸਦੀਏ ਕਿ ਪਾਰਟੀ ਨੇ ਇਸ ਦੀ ਸ਼ੁਰੂਆਤ ਹੈ ਅਸਾਮ ਲੋਕ ਸਭਾ ਇਲੈਕਸ਼ਨ 2024 ਦੀ ਜੇ ਗੱਲ ਕੀਤੀ ਜਾਵੇ ਤਾਂ ਅਸਾਮ ਤੋਂ ਕੀਤੀ ਹੈ। ਪਾਰਟੀ ਨੇ ਇੱਥੋਂ ਤਿੰਨ ਲੋਕ ਸਭਾ ਉਮੀਦਵਾਰ ਹੈ ਜਿਹੜੇ ਐਲਾਨ ਕਰ ਦਿੱਤੇ ਨੇ। ਗੱਠਜੋੜ ਦੇ ਵਿੱਚ ਸੀਟ ਸ਼ੇਅਰਿੰਗ ਦੀ ਬਜਾਏ ਪਾਰਟੀ ਨੇ ਇਕੱਲੇ ਹੀ ਜਿਹੜੇ ਆ ਉਮੀਦਵਾਰ ਐਲਾਨ ਕਰ ਦਿੱਤੇ ਨੇ ਇਕੱਲੇ ਤੌਰ ਤੇ। ਸੋ ਪਾਰਟੀ ਦੀ ਜਿਹੜੀ ਕਾਂਗਰਸ ਨਾਲ ਸੀਟ ਸ਼ੇਅਰਿੰਗ ਦੀ ਗੱਲਬਾਤ ਚੱਲ ਰਹੀ ਸੀ, ਆਪ ਨੇ ਜਿਹੜੇ ਭਵੇਨ ਚੌਧਰੀ, ਮਨੋਜ ਤਨਵਾਰ, ਰਿਸ਼ੀ ਰਾਜ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਦੱਸ ਦਈਏ ਕਿ ਗੁਹਾਟੀ ਤੋਂ ਡਾਕਟਰ ਭਵੇਨ ਚੌਧਰੀ, ਦਿਬਰੂਗੜ੍ਹ ਤੋਂ ਹੈ ਜਿਹੜਾ ਮਨੋਜ ਤਨਵਾਰ ਅਤੇ ਸੋਨਿਤਪੁਰ ਤੋਂ ਰਿਸ਼ੀ ਰਾਜ ਨੂੰ ਉਮੀਦਵਾਰ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ 2024 ਲਈ ਐਲਾਨ ਦਿੱਤਾ ਗਿਆ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.